ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਦੇ ਵਿੱਚ ਜਿਨ੍ਹਾਂ ਦੇ ਅਜੇ ਤੱਕ ਵੀ ਕਾਰਡ ਨਹੀਂ ਆਏ, ਤੇ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ, ਤੁਹਾਨੂੰ ਕੀ ਕਰਨਾ ਚਾਹੀਦਾ ਤੇ ਕਿੱਦਾਂ ਤੁਹਾਡੇ ਕਾਰਡ ਆਉਣਗੇ। ਬਹੁਤ ਜ਼ਰੂਰੀ ਹੈ ਤੁਹਾਡੇ ਲਈ ਵੀਡੀਓ ਦੇਖਣੀ। ਮੈਨੂੰ ਲੱਗਦਾ ਪੰਜਾਹ ਹਜ਼ਾਰ ਦੇ ਲਗਭਗ ਲੋਕਾਂ ਦੇ ਕਾਰਡ ਹਲੇ ਆਣਾ ਬਾਕੀ ਆ ਤੇ ਉਹ ਵਿਚਾਰੇ ਟੈਨਸ਼ਨ ਦੇ ਵਿੱਚ ਆ ਵੀ ਹੁਣ ਅਸੀਂ ਕਰੀਏ ਤਾਂ ਕਰੀਏ ਕੀ, ਕੋਈ ਲਾਇਰ ਕਰੀਏ ਜਾਂ ਸਾਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਇਸ ਟਾਈਮ ਦੇ ਉੱਪਰ AIMA ਸਾਡੇ ਨਾਲ ਕਿਹੜੀ ਖੇਡ ਖੇਡ ਰਹੀ ਆ। ਕਿਉਂਕਿ ਫਿੰਗਰ ਦਿੱਤੇ ਨੂੰ ਇਹ ਵੀ ਨਹੀਂ ਹੈਗਾ ਕਿ ਚਲ ਦੋ ਤਿੰਨ ਮਹੀਨੇ ਹੋਇਆ ਬੰਦਾ ਸਬਰ ਕਰ ਲਵੇ, ਫਿੰਗਰ ਦਿੱਤਿਆਂ ਨੂੰ ਵੀ ਸਾਰਿਆਂ ਨੂੰ ਇੱਕ ਸਾਲ ਤੋਂ ਪਲੱਸ ਹੋਣ ਲੱਗਾ। ਔਰ ਉਹਦੇ ਵਿੱਚ ਮੋਸਟਲੀ ਕੀ ਹੋਇਆ ਸੀ, ਲੋਕਾਂ ਨੂੰ ਕਈਆਂ ਨੂੰ ਫਾਲਤੇ ਵੀ ਰਿਸੀਵ ਹੋਏ ਸੀਗੇ, ਕੋਈ ਡਾਕੂਮੈਂਟ ਨਹੀਂ ਸੀਗੇ ਉਸ ਟਾਈਮ ਦੇ ਪੂਰੇ। ਸੋ ਲੋਕਾਂ ਨੇ ਆਪਣੇ ਫਾਲਤੇ ਵੀ ਸਬਮਿਟ ਕੀਤੇ ਨੂੰ ਚਾਰ ਚਾਰ ਪੰਜ ਪੰਜ ਮੰਥ ਹੋ ਗਏ ਆ, ਪਰ ਹਜੇ ਤੱਕ ਵੀ ਉਹਨਾਂ ਦੇ ਕਾਰਡ ਉਹਨਾਂ ਦੇ ਹੱਥ ਨਹੀਂ ਲੱਗੇ। ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ? ਹੁਣ ਤੁਹਾਡੇ ਲਈ ਇਹ ਵੀਡੀਓ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਪੂਰੀ ਦੇਖਿਓ, ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ, ਫਿਰ ਕਹੋਗੇ ਤੁਸੀਂ ਵੀ ਪਤਾ ਨਹੀਂ ਲੱਗਾ ਸਾਨੂੰ, ਉਹੀ ਤੁਸੀਂ ਸਵਾਲ ਕਰੀ ਜਾਂਦੇ ਜਿਹੜੀ ਮੈਂ ਵੀਡੀਓ ਬਣਾਈ ਹੁੰਦੀ ਹੈ ਵੀ ਤੁਹਾਨੂੰ ਕੀ ਕਰਨਾ ਚਾਹੀਦਾ। ਸੋ ਇਹ ਤੋਂ ਇਸ ਵੀਡੀਓ ਨੂੰ ਪੂਰੀ ਦੇਖਿਓ ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰ ਲਿਓ ਪਲੀਜ਼ ਪਲੀਜ਼, ਅਗਰ ਤੁਸੀਂ ਚੈਨਲ ਤੇ ਨਵੇਂ ਹੋ। ਸੋ ਗੱਲ ਕਰਦੇ ਅੱਜ ਆਪਾਂ ਜਿਨ੍ਹਾਂ ਦੇ ਕਾਰਡ ਨਹੀਂ ਆਏ, ਹੋ ਤਾਂ ਉਹਨਾਂ ਨਾਲ ਧੱਕਾ ਰਿਹਾ, ਸਭ ਨੂੰ ਪਤਾ, ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈ ਕਿ ਬਹੁਤ ਲੋਕ ਫਸੇ ਬੈਠੇ ਵਿਚਾਰੇ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਸੀ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਵਿਚਾਰੇ ਨੇ ਆਪਣੇ ਫਾਲਤੇ ਵੀ ਸਬਮਿਟ ਕੀਤੇ। ਪਹਿਲਾਂ ਤਾਂ ਸ਼ੁਰੂ ਤੋਂ ਦੇਖ ਲਈਏ ਆਪਾਂ ਕਿੰਨੇ ਲੱਖਾਂ ਪੈਸੇ ਉਹਨਾਂ ਨੇ ਇੱਥੇ ਆਉਣ ਦੇ ਲਈ ਲਾਏ, ਲੱਖਾਂ ਪੈਸੇ ਲਾ ਕੇ ਇੱਥੇ ਆ ਕੇ ਔਰ ਇੱਥੇ ਫਿਰ ਇੰਨਾ ਕੁ ਹਾਰਡ ਵਰਕ ਕੀਤਾ, ਇੰਨਾ ਜ਼ਿਆਦਾ ਕੰਮ ਕੀਤਾ, ਟੈਕਸ ਪੇ ਕੀਤੇ, ਕੋਈ ਉਹਨਾਂ ਨੇ ਕੋਈ ਛੁੱਟੀ ਆਪਣੀ ਕੋਈ ਇੰਜੋਏ ਨਹੀਂ ਕੀਤੀ। ਜਸਟ ਉਹਨਾਂ ਨੂੰ ਇਹੀ ਸੀ ਕਿ ਸਾਨੂੰ ਕਾਰਡ ਮਿਲ ਜਾਵੇ ਬਸ, ਅਸੀਂ ਆਪਣੇ ਘਰੇ ਰਾਜੀ ਖੁਸ਼ੀ ਆਪਣੀ ਫੈਮਿਲੀ ਨੂੰ ਪਿੱਛੋਂ ਬੁਲਾ ਸਕੀਏ ਤੇ ਆਪਣੇ ਘਰੇ ਜਾ ਸਕੀਏ। ਪਰ ਨਹੀਂ, ਉਹਨਾਂ ਵਿਚਾਰਿਆਂ ਦੀ ਕਿਸਮਤ ਮਾੜੀ ਲਾ ਲਓ ਜਾਂ AIMA ਦੀ ਕੋਈ ਖੇਡ ਲਾ ਲਓ, ਉਹਨਾਂ ਨੂੰ ਹਜੇ ਤੱਕ ਕਾਰਡ ਨਹੀਂ ਮਿਲਿਆ। ਤੇ ਹੁਣ ਉਹ ਵਿਚਾਰੇ ਕੀ ਕਰਨ, ਲਾਇਰ ਕਰੇ ਤਾਂ ਵੀ ਕੋਈ ਆਈ ਗਈ ਨਹੀਂ ਦਿੰਦਾ ਪਿਆ ਉਹਨਾਂ ਨੂੰ। ਲਾਇਰ ਪੈਸੇ ਲੈ ਕੇ ਰੱਖ ਲੈਂਦੇ ਆ, ਕਹਿੰਦੇ ਜੀ ਕਰਾਂਗੇ ਕਰਾਂਗੇ ਕਰਾਂਗੇ। ਕੋਈ ਵੀ ਇੱਦਾਂ ਦਾ ਕੇਸ ਸਾਹਮਣੇ ਨਹੀਂ ਆਇਆ ਕਿ ਕਿਸੇ ਲਾਇਰ ਨੇ ਕਿਸੇ ਦਾ ਕਾਰਡ ਬਹੁਤ ਜਲਦ ਦਿਲਵਾਇਆ ਹੋਵੇ। ਤੁਹਾਨੂੰ ਪਤਾ ਹੀ ਹੈ ਇੱਦਾਂ ਦਾ ਕੋਈ ਕੇਸ ਸਾਹਮਣੇ ਨਹੀਂ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕਿ ਅਗਰ ਕਿਸੇ ਨੂੰ ਦਿਲਾਇਆ ਹੋਵੇ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ, ਤਾਂ ਕਿ ਆਪਾਂ ਬਹੁਤ ਜਿਹੜੇ ਲੋਕ ਫਸੇ ਬੈਠੇ ਉਹਨਾਂ ਨੂੰ ਵੀ ਦਿਲਵਾ ਸਕੀਏ। ਤੇ ਗੱਲ ਕਰਦੇ ਆ ਕਿ ਤੁਹਾਨੂੰ ਮੈਂ ਹਮੇਸ਼ਾ ਹਰ ਇੱਕ ਵੀਡੀਓ ਦੇ ਵਿੱਚ ਇੱਕ ਚੀਜ਼ ਕਹਿੰਦਾ ਹੁੰਦਾ ਸੀ ਤੁਹਾਨੂੰ ਕਿ ਲਾਇਰ ਨਹੀਂ ਕਰਨਾ, ਤੁਸੀਂ ਕਰਨਾ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਤੁਸੀਂ ਕਰ ਵੀ ਲਓ। ਅਗਰ ਤੁਸੀਂ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਲਈ ਵੀ ਹੈ ਵੀ ਤੁਸੀਂ ਆਪਦੀ ਲਾਗ ਦੀ ਜਿਹੜੀ ਨੇੜੇ ਦੀ ਤੁਹਾਡੇ AIMA ਨਾ, ਉੱਥੇ ਜ਼ਰੂਰ ਜਾ ਕੇ ਆਓ, ਤੁਹਾਨੂੰ ਕੋਈ ਨਾ ਕੋਈ ਤੁਹਾਡੇ ਕੇਸ ਦੇ ਬਾਰੇ 'ਚ ਅਪਡੇਟ ਮਿਲੇਗੀ। ਤੇ ਕਿਉਂਕਿ ਇਹ ਮੈਂ ਚੀਜ਼ ਕਿਉਂ ਕਹਿ ਰਿਹਾ, ਕਿਉਂਕਿ ਮੈਂ ਲਾਸਟ ਵੀਡੀਓ ਵੀ ਬਣਾਈ ਸੀ, ਮੇਰੀ ਵੀਡੀਓ ਦੇ ਉੱਪਰ ਉਸ ਮੁੰਡੇ ਦਾ ਵੀ ਬਹੁਤ ਬਹੁਤ thank you, ਹਰ ਇੱਕ ਵੀਡੀਓ ਦੇ ਉੱਪਰ ਕਮੈਂਟ ਕਰਦਾ ਤਕਰੀਬਨ ਤਕਰੀਬਨ। ਜਿਹੜੇ ਲੋਕ ਵਿਚਾਰੇ ਇੱਦਾਂ ਸਤਾਏ ਹੋਏ ਆ ਜਾਂ ਦੁਖੀ ਆ ਜਾਂ ਡਿਪਰੈਸ਼ਨ ਦੇ ਵਿੱਚ, ਟੈਨਸ਼ਨ ਦੇ ਵਿੱਚ, ਉਹਨਾਂ ਦੇ ਨੀਚੇ ਹਮੇਸ਼ਾ ਕਮੈਂਟ ਕਰਦਾ ਹੀ ਰਹਿੰਦਾ ਤਕਰੀਬਨ ਕਿ ਮੈਨੂੰ ਕਾਰਡ ਰਿਸੀਵ ਹੋਇਆ, ਮੈਂ AIMA ਦੇ ਵਿੱਚ ਗਿਆ ਸੀਗਾ ਤੇ ਉਹਨਾਂ ਨੇ ਮੈਨੂੰ ਦੱਸਿਆ ਸਾਰਾ ਕੁਝ, ਮੇਰਾ ਦੂਜੇ ਦਿਨ ਮੇਰਾ ਪੋਰਟਲ ਵੀ ਠੀਕ ਹੋ ਗਿਆ, ਐਰਰ ਆ ਰਿਹਾ ਸੀ ਪੋਰਟਲ ਦੇ ਉੱਪਰ, ਖੁੱਲ੍ਹ ਨਹੀਂ ਸੀ ਰਿਹਾ, ਤੇ ਦੂਜੇ ਦਿਨ ਮੇਰਾ ਪੋਰਟਲ ਖੁੱਲ੍ਹ ਵੀ ਗਿਆ ਤੇ ਅਪਰੂਵ ਵੀ ਹੋ ਗਿਆ ਕੇਸ ਉਹਦੇ ਉੱਪਰ, ਤੇ ਮੈਨੂੰ ਪੰਦਰਾਂ ਸੋਲਾਂ ਦਿਨ ਬਾਅਦ ਕਾਰਡ ਵੀ ਰਿਸੀਵ ਹੋ ਗਿਆ। ਤੁਸੀਂ ਦੇਖ ਸਕਦੇ ਹੋ ਪੋਰਤੋ AIMA ਦੀ ਉਹ ਗੱਲ ਆ, ਉੱਥੇ ਉਹ ਮੁੰਡਾ ਉਹਦੇ ਵਿੱਚ ਉਹਦੇ ਫਿੰਗਰ ਉਹ ਉੱਥੇ ਗਿਆ ਸੀ ਤੇ ਮੈਂ ਬਹੁਤ ਭਰਾਵਾਂ ਦੇ ਜ਼ਿਆਦਾਤਰ ਫਿੰਗਰ ਹੋਇਆ ਮਹਾਤਮਾ ਗਾਂਧੀ 'ਚ। ਹੁਣ ਸਾਰਿਆਂ ਦੀ ਇਹੀ ਗੱਲ ਹੁੰਦੀ ਆ ਕਿ ਸਾਨੂੰ ਉੱਥੇ ਅੰਦਰ ਜਾਣ ਨਹੀਂ ਦਿੱਤਾ ਜਾਂਦਾ। ਸੋ ਉੱਥੇ ਜਾਣ ਦਾ ਵੀ ਇੱਕ ਤਰੀਕਾ ਹੈਗਾ, ਕਮੈਂਟ ਲਿਖਿਆ ਹੋਇਆ, ਮੈਂ ਬੋਲ ਕੇ ਤਾਂ ਨਹੀਂ ਦੱਸਣਾ। ਆਹ ਕਮੈਂਟ ਦਿੱਤੇ ਹੋਏ ਆ ਬੰਦੇ ਜਿਹੜੇ ਜਾਂਦੇ ਆ, ਜਿਨ੍ਹਾਂ ਨੇ ਖੁਦ ਐਕਸਪੀਰੀਅੰਸ ਕੀਤਾ, ਉਹ ਕਮੈਂਟ ਪੜ੍ਹ ਸਕਦੇ ਆ ਕਿੱਦਾਂ ਅੰਦਰ ਵੜਨ ਦਿੰਦੇ, ਕਿੱਦਾਂ ਨਹੀਂ। ਸੋ ਆਹ ਮੁੰਡੇ ਦਾ ਵੀ ਇੱਕ ਤਾਂ ਕਮੈਂਟ ਆਇਆ ਹੋਇਆ ਕਿ ਇਹ ਵੀ AIMA ਦੇ ਅੰਦਰ ਗਿਆ ਸੀਗਾ ਮਹਾਤਮਾ ਗਾਂਧੀ ਦੇ ਸਪੈਸ਼ਲ ਸੈਂਟਰ ਦੇ ਵਿੱਚ। ਸੋ ਇਹਨੂੰ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਜਿਹੜੀ ਤੇਰੀ ਜਦੋਂ ਤੇਰਾ ਫਾਲਤਾ ਆਇਆ ਸੀਗਾ, ਤੂੰ ਫਾਲਤਾ ਆਪਣਾ ਲੇਟ ਸਬਮਿਟ ਕੀਤਾ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਦੋਂ ਫਾਲਤੇ ਆਉਂਦੇ ਸੀ ਉਹ ਵੀਹ ਪੱਚੀ ਦਿਨਾਂ ਦਾ ਟਾਈਮ ਮਿਲਦਾ ਸੀ ਤੁਹਾਨੂੰ ਸਾਰਿਆਂ ਨੂੰ ਕਿ ਫਾਲਤਾ ਆਪਣਾ ਸਬਮਿਟ ਕਰ ਦਿਓ, ਜਾਂ ਫਿਰ ਤੁਹਾਨੂੰ ਮੇਲ ਕਰਵਾਉਣੀ ਪੈਂਦੀ ਸੀਗੀ ਜਾਂ ਤੁਹਾਨੂੰ ਮਹਾਤਮਾ ਗਾਂਧੀ ਵਿੱਚ ਜਾ ਕੇ ਟਾਈਮ ਵਧਾਉਣਾ ਪੈਂਦਾ ਸੀਗਾ। ਸੋ ਉਹਨਾਂ ਦਾ ਸਾਰਿਆਂ ਦਾ ਪ੍ਰਪੋਜ਼ ਟੂ ਰਿਜੈਕਸ਼ਨ ਆਇਆ ਹੋਇਆ ਜਿਨ੍ਹਾਂ ਦੇ ਇਦਾਂ ਦਾ ਸੀਨ ਹੋਇਆ ਸੀ, ਪੂਰੇ ਟਾਈਮ ਦੇ ਵਿੱਚ ਫਾਲਤਾ ਨਹੀਂ ਸਬਮਿਟ ਕੀਤਾ ਸੀਗਾ। ਸੋ ਉਹਨਾਂ ਨੂੰ, ਉਸ ਮੁੰਡੇ ਨੂੰ ਮਹਾਤਮਾ ਗਾਂਧੀ ਵਾਲਿਆਂ ਨੇ ਇਹ ਕਿਹਾ ਕਿ ਤੇਰਾ ਫਾਲਤਾ ਲੇਟ ਸਬਮਿਟ ਹੋਇਆ, ਜਿਹਦੇ ਕਰਕੇ ਤੈਨੂੰ ਇਹ ਮੈਸੇਜ ਸ਼ੋ ਹੋ ਰਿਹਾ। ਔਰ ਜਿਹੜੇ ਲੋਕ ਬਹੁਤ ਕਹਿੰਦੇ ਹੁੰਦੇ ਨਾ ਕਿ ਅਸੀਂ ਕਾਲ ਕੀਤੀ ਸੀ ਉੱਥੇ ਸੈਂਟਰ ਦੇ ਵਿੱਚ, ਕਾਲ ਸੈਂਟਰ ਦੇ ਵਿੱਚ ਐਮ ਵਾਲਿਆਂ ਨੂੰ, ਉਹ ਕਹਿੰਦੇ ਆ ਵੀ ਐਰਰ ਆ ਇਹ ਮੈਸੇਜ, ਇਹ ਉਹ ਫਲਾਣਾ ਢਿਮਕਾਣਾ। ਸੋ ਇਹ ਮੁੰਡੇ ਦਾ ਹੁਣ ਮੈਸੇਜ ਦੇਖ ਲਓ, ਇਹ ਖੁਦ ਜਾ ਕੇ ਆਇਆ ਵਿਜ਼ਿਟ ਕਰਕੇ। ਇਹਨੂੰ ਕਿਹਾ ਉਹਨਾਂ ਨੇ ਅਗਰ ਕੋਈ ਇਦਾਂ ਦਾ ਐਰਰ ਹੁੰਦਾ ਤਾਂ ਦੱਸ ਦਿੰਦੇ ਵੀ ਐਰਰ ਆ, ਵੀ ਕੋਈ ਸੀਰੀਅਸ ਨਾ ਲੈ, ਪਰ ਉਹਨਾਂ ਨੇ ਕਿਹਾ ਵੀ ਸੀਰੀਅਸ ਲੈ, ਕੋਈ ਲਾਇਰ ਹਾਇਰ ਕਰ ਲਾ, ਸੋ ਜਿਹਦੇ ਨਾਲ ਤੈਨੂੰ ਕੋਈ ਅੱਗੇ ਜਾ ਕੇ ਕੋਈ ਪ੍ਰੋਬਲਮ ਨਾ ਹੋਵੇ। ਔਰ ਇਹ ਚੀਜ਼ ਹੈਗੀ ਆ ਕਿ ਤੂੰ ਫਾਲਤਾ ਆਪਣਾ ਲੇਟ ਸਬਮਿਟ ਕੀਤਾ ਸੀ। ਸੋ ਇਹਨੂੰ ਅਪਡੇਟ ਮਿਲ ਗਈ। ਜਿਹੜਾ ਇੱਕ ਪਹਿਲਾ ਮੁੰਡਾ ਪੋਰਤੋ ਵਾਲੀ AIMA ਦੇ ਵਿੱਚ ਜਾ ਕੇ ਆਇਆ ਸੀ, ਉਹਨੂੰ ਕਾਰਡ ਰਿਸੀਵ ਹੋ ਗਿਆ, ਉਹਦਾ ਪੋਰਟਲ ਵੀ ਸਹੀ ਹੋ ਗਿਆ। ਇਸ ਬੰਦੇ ਨੂੰ ਦੱਸਿਆ ਉਹਨਾਂ ਨੇ ਵੀ ਤੇਰਾ ਇਸ ਕਰਕੇ ਮੈਸੇਜ ਇਦਾਂ ਸ਼ੋਅ ਹੋ ਰਿਹਾ ਸਟੇਟਸ ਤੇਰਾ, ਕਿਉਂਕਿ ਤੂੰ ਫਾਲਤਾ ਸਬਮਿਟ ਕੀਤਾ। ਇਸ ਫਾਲਤਾ ਸਬਮਿਟ ਕੀਤਾ, ਪੇਪਰ ਸਾਰੇ ਓਕੇ ਆ, ਸਾਰਾ ਕੁਝ ਦੱਸਤਾ ਉਹਨਾਂ ਨੇ, ਤਸੱਲੀ ਹੋ ਗਈ ਕਿ ਇੱਕ ਸੇਫਟੀ ਦੇ ਲਈ ਆਪਣਾ ਲਾਇਰ ਹਾਇਰ ਕਰ ਲਾ ਕੋਈ। ਸੋ ਇਹਨੂੰ ਵੀ ਜਾਣ ਦਾ ਫਾਇਦਾ ਹੋਇਆ। ਸੋ ਜਿਹੜੇ ਵੀ ਇੰਨੇ ਲੱਖਾਂ ਲੋਕ ਫਸੇ ਬੈਠੇ ਆ, ਤੁਸੀਂ ਕਿਸੇ ਨੂੰ ਇੱਧਰ ਉੱਧਰ ਪੁੱਛਣ ਨਾਲੋਂ ਬੈਟਰ ਆ ਕਿ ਖੁਦ ਜਾ ਕੇ ਆਓ, ਇੱਕ ਆਪਣੀ ਨੇੜੇ ਦੀ ਜਿਹੜੀ ਵੀ ਤੁਹਾਡੀ AIMA ਹੈਗੀ ਆ, ਇੱਕ ਵਾਰ ਉੱਥੇ ਜਾ ਕੇ ਆਓ, ਉਹਨਾਂ ਨੂੰ ਆਪਣਾ ਕੇਸ ਦੱਸੋ ਇੱਦਾਂ ਇੱਦਾਂ ਕੀ ਸੀਨ ਆ ਕੀ ਨਹੀਂ। ਇੱਕ 'ਚ ਨਹੀਂ ਵੜਨ ਦਿੰਦੇ, ਦੂਜੀ ਜਾਓ, ਨਹੀਂ ਫਿਰ ਮਹਾਤਮਾ ਗਾਂਧੀ ਵਾਲੇ ਸਪੈਸ਼ਲ ਸੈਂਟਰ ਜਾ ਕੇ ਉਹ ਵੀ ਤੁਹਾਨੂੰ ਤੁਹਾਡੇ ਕੇਸ ਦੇ ਬਾਰੇ ਜ਼ਰੂਰ ਦੱਸਣਗੇ ਕੀ ਹੋਏਗਾ ਕੀ ਨਹੀਂ ਹੋਏਗਾ। ਸਿਰਫ ਔਰ ਸਿਰਫ ਵੀਡੀਓ ਬਣਾਉਣ ਦਾ ਇਹੀ ਇੱਕ ਮਕਸਦ ਆ ਕਿ ਜਿਹੜੇ ਲੋਕ ਹੁਣ ਇਹ ਚੀਜ਼ ਦੇ ਵਿੱਚ ਫਸੇ ਬੈਠੇ ਆ ਕਿ ਸਾਡਾ ਕਾਰਡ ਆਏਗਾ ਪਤਾ ਨਹੀਂ ਆਏਗਾ, ਕੀ ਹੋਏਗਾ, ਉਹ ਡਿਪਰੈਸ਼ਨ ਦੇ ਵਿੱਚ ਹੈ ਇਸ ਟਾਈਮ ਦੇ ਵਿੱਚ, ਉਹਨੂੰ ਕੁਛ ਅੱਗੇ ਰਸਤਾ ਨਹੀਂ ਦਿਖ ਰਿਹਾ ਕੀ ਕਰਨਾ, ਕਿਉਂਕਿ ਪਹਿਲਾਂ ਫਾਲਤੇ ਆ ਗਏ ਸੀ, ਸਾਰਿਆਂ ਨੇ ਫਾਲਤੇ ਸਬਮਿਟ ਕਰਤੇ ਆਪਣੇ, ਪਰ ਹੁਣ ਉਹਨਾਂ ਨੂੰ ਕੋਈ ਰਸਤਾ ਹੀ ਨਹੀਂ ਦਿਖ ਰਿਹਾ, ਕਿਉਂਕਿ AIMA ਦੇ ਤਰਫ ਤੋਂ ਵੀ ਕੋਈ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕੀ ਹੋਣਾ। ਸੋ ਤੁਸੀਂ AIMA ਦੇ ਵਿੱਚ ਜਾਓ, ਉੱਥੇ ਤੁਹਾਨੂੰ ਕੋਈ ਨਾ ਕੋਈ ਰਸਤਾ ਮਿਲੇਗਾ, ਫਿਰ ਤੁਸੀਂ ਉਹ ਰਸਤੇ ਚੱਲੋਗੇ। ਤੁਸੀਂ ਤੋਂ ਕੋਈ ਵੀ ਪ੍ਰੋਬਲਮ ਆਉਂਦੀ, ਜ਼ਰੂਰੀ ਨਹੀਂ ਹੁੰਦੀ ਕਿ ਆਪਣੇ ਆਪ ਪ੍ਰੋਬਲਮ ਸੋਲਵ ਹੋ ਜਾਵੇ, ਪ੍ਰੋਬਲਮ ਆਉਂਦੀ ਹੈ ਤੁਹਾਨੂੰ ਸੋਲਵ ਕਰਨੀ ਪੈਣੀ ਹੈ, ਉਸ ਤੋਂ ਬਾਅਦ ਕੀ ਪਤਾ ਤੁਹਾਡਾ ਕਾਰਡ ਆਵੇ। ਹੁਣ ਉਦਾਹਰਨ ਦੀ ਵਜੋਂ ਜਿਹੜੀ ਪਿਛਲੀ ਵੀਡੀਓ ਬਣਾਈ ਸੀਗੀ, ਉਹ ਮੁੰਡੇ ਦਾ ਕਮੈਂਟ ਵੀ ਆਇਆ, ਤਾਂ ਵੀਡੀਓ ਦੇ ਵਿੱਚ ਜਾ ਕੇ ਤੁਸੀਂ ਦੇਖ ਵੀ ਸਕਦੇ ਆ। ਉਹਨੇ ਹਰ ਇੱਕ ਵੀਡੀਓ ਦੇ ਵਿੱਚ ਹਰ ਇੱਕ ਬੰਦੇ ਨੂੰ ਉਹ ਦੱਸਦਾ ਵੀ ਹੈ ਕਿ ਇੱਦਾਂ ਇੱਦਾਂ ਮੈਂ ਗਿਆ ਸੀ, ਚੌਦਾਂ ਪੰਦਰਾਂ ਦਿਨਾਂ ਦੇ ਵਿੱਚ ਕਾਰਡ ਰਿਸੀਵ ਹੋ ਗਿਆ। ਅਗਰ ਤੁਸੀਂ ਵੀ ਚਾਹੁੰਦੇ ਆ ਕਿ ਸਾਡੇ ਕੇਸ ਦੇ ਬਾਰੇ ਪਤਾ ਲੱਗ ਸਕੇ ਜਾਂ ਸਾਡਾ ਪੰਦਰਾਂ ਸੋਲਾਂ ਦਿਨਾਂ 'ਚ ਕਾਰਡ ਰਿਸੀਵ ਹੋ ਜਾਵੇ, ਸੋ ਤੁਸੀਂ ਜਾਓ, ਇੱਕ ਵਾਰ ਵਿਜ਼ਿਟ ਕਰਕੇ ਦੇਖੋ, ਦੇਖੋ ਕੀ ਕਹਿੰਦੇ ਕੀ ਨਹੀਂ ਕਹਿੰਦੇ। ਬਾਕੀ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ, ਹੁਣ ਵੀ ਆਪਾਂ ਬੈਠੇ ਹੀ ਆ, ਬਾਅਦ ਚੋਂ ਵੀ ਆਪਾਂ ਬੈਠਣਾ ਆ, ਵੇਟ ਤਾਂ ਫਿਰ ਕਰਨੀ ਪੈਣੀ ਆ। ਜੋ ਫਿਰ ਤੁਹਾਨੂੰ ਪਤਾ ਤੁਹਾਡੀ ਕਿਸਮਤ ਦੇ ਵਿੱਚ ਹੋਏਗਾ ਜਾਂ ਫਿਰ AIMA ਚਾਹੇਗੀ, ਉਹ ਤੁਹਾਡੇ ਨਾਲ ਹੋ ਜਾਏਗਾ। ਪਰ ਤੁਹਾਨੂੰ ਜਾਣਾ ਚਾਹੀਦਾ ਇੱਕ ਵਾਰ, ਅਗਰ ਤੁਸੀਂ ਮੇਰੀ ਮੰਨਦੇ। ਬਾਕੀ ਤੁਹਾਡੀ ਖੁਦ ਦੀ ਮਰਜ਼ੀ ਆ, ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਕੀ ਚਾਹੁੰਦੇ ਆ ਕੀ ਨਹੀਂ ਚਾਹੁੰਦੇ। I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ, ਕੀ ਕਹਿ ਰਿਹਾ। ਅਗਰ ਤੁਹਾਨੂੰ ਥੋੜੀ ਜਿਹੀ ਵੀ ਵੀਡੀਓ ਜੇ ਸਮਝ ਲੱਗੀ ਜਾਂ ਤੁਸੀਂ ਕੁਝ ਕਹਿਣਾ ਹੈ ਜਾਂ ਤੁਹਾਡੀ ਕੋਈ ਵੀ ਇਸ ਦੇ ਬਾਰੇ ਆਪਣੀ ਰਾਏ ਹੈਗੀ ਆ, ਤਾਂ ਤੁਸੀਂ ਬੇਝਿਜਕ ਹੋ ਕੇ ਕਮੈਂਟ ਕਰਕੇ ਲਿਖ ਸਕਦੇ ਆ। ਔਰ ਜੋ ਤੁਹਾਡਾ ਨਾਲ ਹੋ ਰਿਹਾ ਜਾਂ ਕਿਸੇ ਦਾ ਕਾਰਡ ਆਇਆ ਨਹੀਂ ਆਇਆ, ਕਿਸੇ ਨੂੰ ਮੇਲ ਆਈ ਫਾਲਤ ਆਇਆ, ਕੁਝ ਵੀ ਜੋ ਹੋ ਰਿਹਾ ਤੁਹਾਡੇ ਨਾਲ ਅਪਡੇਟ ਅੱਜ ਦੀ, ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਸਕੇ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦਾ ਹੁੰਦਾ ਕਿ ਤੁਹਾਡੇ ਜਿਹੜੇ ਕਮੈਂਟ ਆਉਂਦੇ ਆ ਉਹਨਾਂ ਦੀ ਆਪਾਂ ਵੀਡੀਓ ਬਣਾਉਂਦੇ, ਉਹੀ ਆਪਾਂ ਇਨਫੋਰਮੇਸ਼ਨ ਹੋਰ ਜਿਹੜੇ ਹਜ਼ਾਰਾਂ ਹੀ ਲੋਕ ਇੱਥੇ ਫਸੇ ਬੈਠੇ ਆ ਵਿਚਾਰਿਆਂ ਦਾ ਹਾਲੇ ਤੱਕ ਕਾਰਡ ਨਹੀਂ ਆ ਰਹੇ, ਤੁਹਾਡੇ ਇੱਕ ਕਮੈਂਟ ਦੀ ਵਜ੍ਹਾ ਤੋਂ ਉਹਨਾਂ ਨੂੰ ਕਈ ਰਸਤੇ ਖੁੱਲ੍ਹ ਜਾਂਦੇ, ਕਈ ਰਸਤੇ ਮਿਲ ਜਾਂਦੇ, ਇਨਫੋਰਮੇਸ਼ਨ ਮਿਲ ਜਾਂਦੀ ਆ। ਔਰ ਜਿਹੜੇ ਉਹ ਇੰਨੇ ਡਿਪਰੈਸ਼ਨ ਦੇ ਵਿੱਚ ਹੁੰਦੇ ਆ, ਟੈਨਸ਼ਨ ਦੇ ਵਿੱਚ ਹੁੰਦੇ, ਉਹਨਾਂ ਦੀ ਉਹ ਟੈਨਸ਼ਨ ਦੂਰ ਹੋ ਜਾਂਦੀ ਆ। ਤਾਂ ਹੀ ਕਹਿੰਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਵੀਡੀਓ ਨੂੰ ਆਪਣੀ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ ਕਮੈਂਟ ਜ਼ਰੂਰ ਕਰਿਓ। ਅਗਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤੁਹਾਡੇ ਲਈ, ਥੋੜੀ ਵੀ ਵਧੀਆ ਲੱਗੀ ਹੋਵੇ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਪਲੀਜ਼ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। Thank you.